ਸੋ ਸਾਡੀ ਇਹ ਮੰਗ ਆ ਕਿ ਇਹ university ਪਿੰਡਾਂ ਦੇ ਬੱਚਿਆਂ ਲਈ ਬਣੀ ਸੀ, ਇਹ ਬਾਰਡਰ ਏਰੀਆ ਦੇ ਬੱਚਿਆਂ ਲਈ ਬਣੀ ਸੀ, ਸੋ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਹ ਭੁੱਖ ਹੜਤਾਲ ਜਿਹੜੀ ਆ ਜਾਰੀ ਰੱਖਾਂਗੇ। ਆਮ ਜਿਹੜੇ ਜ਼ਿਮੀਂਦਾਰ ਪਰਿਵਾਰਾਂ ਦੇ, ਮਜ਼ਦੂਰ ਪਰਿਵਾਰਾਂ ਦੇ, ਕਿਸਾਨ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਜਿਹੜਾ ਖੂਨ ਪਸੀਨਾ ਚੂਸਣਾ ਚਾਹੁੰਦੇ ਆ। ਤੇ ਇੱਕ ਜਿਹੜੀ ਐਲੀਟ ਕਲਾਸ ਆ, ਉਹਨੂੰ ਇੱਥੇ ਪੜ੍ਹਾਇਆ ਜਾਵੇ, ਚਾਹੇ ਉਹਦੇ ਲਈ ਫੀਸ 1 ਲੱਖ ਨੂੰ ਛੱਡ ਕੇ 5 ਲੱਖ ਕਰ ਦਿੱਤੀ ਜਾਵੇ, ਉਹ ਕਲਾਸ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ।
ਇਹੀ ਇੱਕ ਮੁੱਖ ਕਾਰਨ ਬਣਦਾ ਜੀ, ਜੇ ਬੱਚੇ ਇਹਨਾਂ ਹਾਲਾਤਾਂ ਤੋਂ ਦੁਖੀ ਹੋ ਕੇ ਬਾਹਰ ਵਿਦੇਸ਼ਾਂ ਨੂੰ ਰੁਖ ਕਰਦੇ ਨੇ।
ਕਿ ਪੰਜਾਬੀਆਂ ਨੂੰ ਤੇ ਆਪਾਂ ਮੌਕੇ ਦੇ ਨਹੀਂ ਰਹੇ, ਜਿਨ੍ਹਾਂ ਦੇ ਹੱਕ ਬਣਦੇ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀਆਂ, ਫਿਰ ਵਿਦੇਸ਼ ਵੀ ਜਾਣਾ ਲਾਜ਼ਮੀ ਹੈ।
ਹਾਂਜੀ, ਇਹ ਤੇ ਫਿਰ ਹੋਣਾ ਹੀ ਹੈ, ਇਦਾਂ ਤੇ ਹੋਣਾ ਹੀ ਹੈ ਜਦੋਂ ਆਪਾਂ ਇੱਥੇ ਮੌਕੇ ਨਹੀਂ ਦੇਵਾਂਗੇ।
ਸੋ ਇਸ ਵਕਤ ਮੌਜੂਦ ਹਾਂ ਗੁਰੂ ਨਾਨਕ ਦੇਵ university ਦੇ ਵਿੱਚ, ਜਿਹੜੀ ਕਿ ਹਮੇਸ਼ਾ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਭਖਦੀ ਨਜ਼ਰ ਆਉਂਦੀ ਹੈ। ਇਸ ਵਕਤ ਮੌਜੂਦ ਹਾਂ ਉਹਨਾਂ ਵਿਦਿਆਰਥੀਆਂ ਦੇ ਕੋਲ ਜਿਹੜੇ ਆਪਣੇ ਹੱਕਾਂ ਲਈ ਸੰਘਰਸ਼ ਦੇ ਉੱਪਰ ਬੈਠ ਗਏ ਨੇ, ਭੁੱਖ ਹੜਤਾਲ ਦੇ ਉੱਪਰ ਬੈਠ ਗਏ ਨੇ। ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਉਹ ਭੁੱਖ ਹੜਤਾਲ ਤੇ ਬੈਠੇ ਨੇ, ਜ਼ਰੂਰ ਜਾਣ ਲੈਂਦੇ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਕਾਰਨ ਬਣਿਆ ਜਿਹੜਾ ਤੁਸੀਂ ਅੱਜ ਇੱਥੇ ਭੁੱਖ ਹੜਤਾਲ ਤੇ ਬੈਠ ਗਏ ਹੋ?
ਜੀ, ਪਿਛਲੇ ਕਾਫੀ ਸਮੇਂ ਤੋਂ ਜਿਹੜਾ ਅਸੀਂ ਜਿਹੜੀਆਂ ਸਟੂਡੈਂਟ ਆਰਗੇਨਾਈਜੇਸ਼ਨਸ ਆ, ਉਹ ਮੰਗ ਕਰ ਰਹੀਆਂ ਕਿ ਜਿਹੜਾ 5% ਜਿਹੜਾ ਹਰ ਸਾਲ ਫੀਸ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਉਸ ਦੇ ਨਾਲ ਹੀ ਜਿਹੜਾ university ਵੱਲੋਂ ਜਿਹੜਾ 7% ਰੂਰਲ ਏਰੀਆ ਨੂੰ ਕੋਟਾ ਤੇ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ, ਉਸ ਦੇ ਨਾਲ ਹੀ 3% ਬਾਰਡਰ ਏਰੀਆ ਨੂੰ ਤੇ 2% ਜਿਹੜੀ 1984 ਦਾ ਜਿਹੜਾ ਜੈਨੋਸਾਈਡ ਆ, ਉਹਦੇ ਜਿਹੜੇ ਵਿਕਟਮ ਆ, ਉਹਨਾਂ ਨੂੰ ਦਿੱਤੀ ਜਾਂਦੀ ਆ। ਸੋ ਤਕਰੀਬਨ ਜਿਹੜਾ 12% ਇਹ ਕੋਟਾ ਬਣਦਾ ਵਾ, ਇਹਨੂੰ ਸਾਰੇ ਨੂੰ ਖਤਮ ਕਰ ਦਿੱਤਾ ਗਿਆ। ਸੋ ਸਾਡੀ ਇਹ ਮੰਗ ਆ ਕਿ ਇਹ university ਪਿੰਡਾਂ ਦੇ ਬੱਚਿਆਂ ਲਈ ਬਣੀ ਸੀ, ਇਹ ਬਾਰਡਰ ਏਰੀਆ ਦੇ ਬੱਚਿਆਂ ਲਈ ਬਣੀ ਸੀ, ਸੋ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਸੋ ਲਗਾਤਾਰ ਜਿਹੜਾ ਇਹਨਾਂ ਦੋਵਾਂ ਮਸਲਿਆਂ ਨੂੰ ਲੈ ਕੇ university ਨਾਲ ਕਾਫੀ ਲੰਮੇ ਸਮੇਂ ਤੋਂ ਗੱਲਬਾਤ ਚੱਲ ਰਹੀ ਸੀ, ਪਰ university ਵੱਲੋਂ ਕੋਈ ਵੀ ਜਿਹੜਾ ਹਾਂ ਪੱਖੀ ਹੁੰਗਾਰਾ ਨਹੀਂ ਦਿੱਤਾ ਗਿਆ। ਜਿਸ ਨੂੰ ਧਿਆਨ ਵਿੱਚ ਰੱਖਦੇ ਅੱਜ ਜਿਹੜਾ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਅਸੀਂ ਇਹ ਫੈਸਲਾ ਲਿਆ ਹੈ ਕਿ ਅਸੀਂ ਜਿਹੜਾ ਅੱਜ ਭੁੱਖ ਹੜਤਾਲ ਦੇ, ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠੇ ਹਾਂ ਕਿ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਹ ਭੁੱਖ ਹੜਤਾਲ ਜਿਹੜੀ ਆ ਜਾਰੀ ਰੱਖਾਂਗੇ।
ਲੱਗਦਾ ਨਹੀਂ ਜਿਹੜੇ ਫੀਸਾਂ ਵਿੱਚ ਇਜ਼ਾਫੇ ਹੋ ਰਹੇ ਆ, ਕਈ ਡਿਪਾਰਟਮੈਂਟ ਦੀਆਂ ਫੀਸਾਂ ਲੱਖਾਂ ਪਾਰ ਚੱਲ ਗਈਆਂ ਵਾ, ਇਹਦੇ ਵਿੱਚ ਜਿਹੜਾ ਗਰੀਬ ਵਰਗ ਹੈ ਉਹਦੇ ਲਈ ਕੋਈ ਜਗ੍ਹਾ ਹੀ ਨਹੀਂ ਬਣਦੀ?
ਬਿਲਕੁਲ ਜੀ, ਇੱਕ ਸਟੇਟ ਜਿਹੜੀ ਗਵਰਨਮੈਂਟ university ਹੋ ਕੇ ਜਿਹੜਾ ਪ੍ਰਾਈਵੇਟ university ਤੋਂ ਵੱਧ ਜਿਹੜਾ ਇੱਥੇ ਦੂਜਾ ਮਾਰਾ ਖਰਚੇ ਕੀਤੇ ਜਾ ਰਹੇ ਆ ਲਗਾਤਾਰ ਮੰਨਣ ਚ ਆਉਂਦਾ, ਮਤਲਬ ਇੰਨਾ ਤੇ ਸੋਨਾ ਨਹੀਂ ਮਹਿੰਗਾ ਹੋ ਰਿਹਾ ਜਿੰਨੀਆਂ ਇਹ ਫੀਸਾਂ ਮਹਿੰਗਾ ਕਰ ਰਹੇ ਵੀ ਹਰੇਕ ਸਾਲ 5% ਵਾਧਾ, ਵੀ ਲੱਖ ਦੇ ਵਿੱਚ ਜੇ ਲੱਖ ਰੁਪਈਆ ਫੀਸ ਹੈ ਤੇ ਹਰੇਕ ਸਾਲ 5-10 ਹਜ਼ਾਰ ਰੁਪਈਆ ਫੀਸ ਹੋਰ ਵੱਧਦੀ ਜਾ ਰਹੀ ਆ। ਵੀ ਜਿਹੜੇ ਡਿਪਾਰਟਮੈਂਟਾਂ 'ਚ ਅਸੀਂ ਅੱਜ ਤੋਂ 3 ਸਾਲ ਪੜ੍ਹੇ ਸੀ, ਜਿੱਥੇ 40,000 ਫੀਸ ਸੀ, ਅੱਜ ਉਹਨਾਂ ਡਿਪਾਰਟਮੈਂਟਾਂ ਦੇ ਜਿਹੜੇ ਫਸਟ ਈਅਰ ਦੇ ਸਟੂਡੈਂਟ ਉਹਨਾਂ ਦੀ ਫੀਸ 60-60 ਹਜ਼ਾਰ ਹੋ ਚੁੱਕੀ ਆ। ਉੱਥੇ ਜਿਹੜਾ ਇਸੇ ਸਟੇਟ ਦੀ university ਪਟਿਆਲਾ university ਆ, ਜਿੱਥੇ ਇੱਥੇ ਜਿਹੜੇ ਕੋਰਸ ਦੀ ਫੀਸ 60,000 ਆ, ਪਟਿਆਲਾ university ਦੇ ਵਿੱਚ ਉਸ ਕੋਰਸ ਦੀ ਫੀਸ ਜਿਹੜੀ ਸਿਰਫ 25,000 ਆ। ਤਕਰੀਬਨ 100 ਗੁਣਾ ਜਿਹੜਾ ਵਾਧਾ, 100 ਗੁਣਾ ਤੋਂ ਵੀ ਵੱਧ ਜਿਹੜਾ ਵਾਧਾ ਵਾ ਇਹ university ਵੱਲੋਂ ਕੀਤਾ ਗਿਆ। ਸਿਰਫ ਤੇ ਸਿਰਫ ਜਿਹੜੇ ਇੱਥੋਂ ਦੇ ਵਾਈਸ ਚਾਂਸਲਰ ਦੀ ਚਾਪਲੂਸੀ ਜਿਹੜੀ ਆ, ਸਿਰਫ ਤੇ ਸਿਰਫ ਉਹ ਜਿਹੜੇ ਆਪਣੇ ਉਹਨਾਂ ਦੇ ਆਕਾ ਵਾ ਉੱਪਰ ਬੈਠੇ ਆ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਜਿਹੜਾ ਵਾ ਇੱਥੇ ਆਮ ਜਿਹੜੇ ਜ਼ਿਮੀਂਦਾਰ ਪਰਿਵਾਰਾਂ ਦੇ, ਮਜ਼ਦੂਰ ਪਰਿਵਾਰਾਂ ਦੇ, ਕਿਸਾਨ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਜਿਹੜਾ ਖੂਨ ਪਸੀਨਾ ਚੂਸਣਾ ਚਾਹੁੰਦੇ ਆ। ਤੇ ਉਹ ਨਹੀਂ ਚਾਹੁੰਦੇ ਕਿ ਇੱਥੇ ਕੋਈ ਵੀ ਜਿਹੜਾ ਆਮ ਵਰਗ ਦਾ ਵਿਦਿਆਰਥੀ ਆ ਕੇ ਪੜ੍ਹੇ, ਸਿਰਫ ਇੱਥੇ ਇੱਕ ਐਲੀਟ ਕਲਾਸ ਪੜ੍ਹੇ, ਜਿਹੜੀ ਕੋਈ ਵੀ ਅੱਗੇ ਆ ਕੇ ਸਵਾਲ ਨਾ ਕਰੇ, ਕਿਉਂਕਿ ਜਿਹੜਾ ਆਮ ਨੌਜਵਾਨ ਪਿੰਡ 'ਚੋਂ ਆਊਗਾ, ਉਹਨੇ ਆਪਣੇ ਹੱਕਾਂ ਦੀ ਵੀ ਗੱਲ ਕਰਨੀ ਆ, ਉਹਨੇ ਸਾਰੇ ਮਸਲੇ ਬਾਰੇ ਬੋਲਣਾ। ਜਿਹੜਾ ਕੋਟਾ ਖਤਮ ਕਰਨਾ, ਇਹ ਤੇ ਇੱਕ ਸਿੱਧੀ ਸਿੱਧੀ ਸਾਜ਼ਿਸ਼ ਆ ਵੀ ਇਹ ਕੋਟਾ ਖਤਮ ਕਰਕੇ ਜਿਹੜਾ ਰੂਰਲ ਏਰੀਆ ਜਾਂ ਬਾਰਡਰ ਏਰੀਆ ਦੇ ਬੱਚੇ ਆਉਂਦੇ ਆ, ਜਿਹੜੇ ਆਪਣੇ ਹੱਕਾਂ ਨੂੰ ਲੈ ਕੇ ਆਵਾਜ਼ ਚੁੱਕਦੇ, ਉਹਨਾਂ ਨੂੰ ਬਿਲਕੁਲ ਇੱਥੋਂ ਬਾਹਰ ਕਰ ਦਿੱਤਾ ਜਾਵੇ ਤੇ ਇੱਕ ਜਿਹੜੀ ਐਲੀਟ ਕਲਾਸ ਆ ਉਹਨੂੰ ਇੱਥੇ ਪੜ੍ਹਾਇਆ ਜਾਵੇ, ਚਾਹੇ ਉਹਦੇ ਲਈ ਫੀਸ 1 ਲੱਖ ਨੂੰ ਛੱਡ ਕੇ 5 ਲੱਖ ਕਰ ਦਿੱਤੀ ਜਾਵੇ, ਉਹ ਕਲਾਸ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ। ਸੋ ਇਹ ਜਿਹੜਾ ਇੱਕ ਤਾਨਾਸ਼ਾਹ ਰਵੱਈਆ university ਦਾ, ਤੇ ਉੱਥੇ ਹੀ ਜਿਹੜੀ ਇੱਥੇ ਜਿਹੜੀ ਸਟੇਟ ਸਰਕਾਰ ਆ, ਉਹਨਾਂ ਦੀ ਬਹੁਤ ਵੱਡੀ ਨਾਕਾਮੀ ਆ ਕਿ ਉਹ ਸਿਰਫ ਤੇ ਸਿਰਫ ਦੋ ਯੂਨੀਵਰਸਿਟੀਆਂ ਚਲਾਉਣ ਦੇ ਵਿੱਚ ਨਾਕਾਮ ਹੋਏ ਆ। ਵੀ ਇੱਕ ਸਿਰਫ ਦੋ ਯੂਨੀਵਰਸਿਟੀਆਂ, ਜਿੱਥੇ ਵੀ ਐਜੂਕੇਸ਼ਨ ਦਾ ਮਿਆਰ ਇੰਨਾ ਡਿੱਗ ਚੁੱਕਾ ਵੀ ਬੱਚਿਆਂ ਨੂੰ ਪੜ੍ਹਾਉਣ ਲਈ ਉਹਨਾਂ ਕੋਲ ਪੈਸਾ ਨਹੀਂ ਹੈਗਾ। ਲੱਖਾਂ ਕਰੋੜਾਂ ਦੇ ਖਰਚੇ ਮੁੱਖ ਮੰਤਰੀ ਸਾਹਿਬ ਕਰਦੇ ਆ, ਹੈਲੀਕਾਪਟਰ ਦੇ ਖਰਚ। ਤੋਂ ਸਾਡੀ ਸਰਕਾਰ ਨੂੰ ਵੀ ਇਹ ਮੰਗ ਆ ਕਿ ਜਿਹੜੀਆਂ ਇਹ ਮੰਗਾਂ ਬਹੁਤ ਜਾਇਜ਼ ਮੰਗਾਂ ਵਾ, ਤੇ ਇਸ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਜਲਦ ਤੋਂ ਜਲਦ ਜਿਹੜਾ ਇਹ ਮੰਗਾਂ ਨੂੰ ਪੂਰਾ ਕਰਕੇ ਜਿਹੜਾ ਇਹ ਕੋਈ ਇਤਿਹਾਸਕ ਫੈਸਲਾ ਲੈ ਕੇ ਜਿਹੜਾ ਇਹ 5% ਦਾ ਵਾਧਾ, ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਘੱਟੋ ਘੱਟ ਜਿਹੜਾ ਇਸ ਸਾਲ 5% ਜਿਹੜੀ ਵਧਾਈ ਗਈ ਆ, ਉਹਨੂੰ ਜਿਹੜਾ ਉਹਦਾ ਵਾਧਾ ਵਾਪਸ ਲਿਆ ਜਾਵੇ ਜਾਂ ਜਿਹੜੀ ਕੁਛ ਥੋੜ੍ਹੀ ਬਹੁਤੀ ਰਾਹਤ ਆ ਆਮ ਪਰਿਵਾਰਾਂ ਨੂੰ ਮਿਲ ਸਕੇ।
ਭਾਜੀ, ਲੱਗਦਾ ਨਹੀਂ ਜਿਹੜੇ ਵਿਦਿਆਰਥੀ ਆ ਵਿਦੇਸ਼ਾਂ ਵੱਲ ਜਾ ਰਹੇ, ਰੁਝਾਨ ਕਰ ਰਹੇ ਆ, ਬਾਹਰ 25-25 ਲੱਖ ਰੁਪਏ ਦੇ ਰਹੇ ਆ, ਆਪਾਂ ਇੱਕ ਪਾਸੇ ਨਾਅਰੇ ਦਿੰਦੇ ਆ ਕਿ ਵਿਦੇਸ਼ਾਂ ਨੂੰ ਨਾ ਜਾਓ, ਪਰ ਜੇ ਓਨੇ ਖਰਚੇ ਇੱਥੇ ਹੋਣ ਲੱਗ ਪੈਣਗੇ ਫਿਰ ਤੇ ਹੋਰ ਰੁਝਾਨ ਵੱਧ ਜਾਏਗਾ ਬਾਹਰ ਜਾਣ ਦਾ।
ਦੇਖੋ ਵੀਰ ਜੀ, ਨੌਜਵਾਨਾਂ ਦਾ ਵਿਦੇਸ਼ ਜਾਣਾ, ਸਭ ਤੋਂ ਪਹਿਲਾਂ ਇਸ ਗੱਲ ਦੇ ਮਾਇਨੇ ਸਮਝਣੇ ਪੈਣਗੇ ਕਿ ਕੀ ਨੇ। ਨੌਜਵਾਨਾਂ ਨੂੰ ਇੱਥੇ ਆਪਦਾ ਭਵਿੱਖ ਨਹੀਂ ਦਿਖਦਾ, ਨੌਜਵਾਨਾਂ ਨੂੰ ਇੱਥੇ ਇੱਕ ਚੰਗੀ ਸਿੱਖਿਆ ਨਹੀਂ ਦਿਖਦੀ, ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਨਹੀਂ ਦਿਖਦਾ, ਜਿਸ ਕਾਰਨ ਉਹ ਵਿਦੇਸ਼ ਜਾ ਰਹੇ ਨੇ। ਹੁਣ ਤੁਸੀਂ ਦੇਖੋ ਵੀ ਸਰਕਾਰੀ ਯੂਨੀਵਰਸਿਟੀਆਂ ਦੀ ਸਭ ਤੋਂ ਘੱਟ ਫੀਸ ਹੁੰਦੀ ਆ ਜੀ ਹਰੇਕ ਸਟੇਟ 'ਚ, ਅਤੇ ਇਹ ਵੀ ਪੰਜਾਬ ਸਟੇਟ ਦੀ ਸਰਕਾਰੀ university ਆ ਅਤੇ ਇੱਥੇ ਕਈ ਕੋਰਸਾਂ ਦੀ ਫੀਸ ਆ ਲਵਲੀ ਪ੍ਰੋਫੈਸ਼ਨਲ university ਤੋਂ ਜ਼ਿਆਦਾ ਫੀਸ ਆ ਜੀ, ਜਾਂ ਉਹਨਾਂ ਦੇ ਬਰਾਬਰ ਫੀਸ ਆ। ਹੁਣ ਜੇ ਇੱਥੇ ਇੰਨੀਆਂ ਇੰਨੀਆਂ ਫੀਸਾਂ ਹੋ ਜਾਣਗੀਆਂ ਤਾਂ ਆਮ ਵਰਗ ਤੋਂ, ਆਮ ਘਰਾਂ ਤੋਂ ਆਉਣ ਵਾਲੇ ਜਿਹੜੇ ਬੱਚੇ ਨੇ ਉਹ ਕਿਵੇਂ ਪੜ੍ਹ ਸਕਣਗੇ? ਇਹੀ ਇੱਕ ਮੁੱਖ ਕਾਰਨ ਬਣਦਾ ਜੀ ਜੇ ਬੱਚੇ ਇਹਨਾਂ ਹਾਲਾਤਾਂ ਤੋਂ ਦੁਖੀ ਹੋ ਕੇ ਬਾਹਰ ਵਿਦੇਸ਼ਾਂ ਨੂੰ ਰੁੱਖ ਕਰਦੇ ਨੇ।
ਸੋ ਭਾਜੀ, ਜ਼ਰੂਰ ਇੱਕ ਜਿਹੜਾ ਤੁਹਾਡੇ ਹੱਥ ਦੇ ਵਿੱਚ ਵੀ ਹੈ ਭਾਜੀ, ਜਿਹੜਾ ਇਸੇ ਪੋਸਟਰ ਨੇ ਹੱਥ 'ਚ ਫੜਿਆ ਹੋਇਆ ਕਿ "Stop recruiting permanent teaching staff from outside Punjab", ਇਹਦਾ ਕੀ ਜਿਹੜਾ ਮੁੱਦਾ ਹੈ ਸਮਝਾਇਆ ਜਾਏ।
ਇਹਦਾ ਮੁੱਦਾ ਇੱਦਾਂ ਜੇ ਵੀ ਪੰਜਾਬ ਦੇ ਜਿਹੜਾ ਟੀਚਿੰਗ ਸਟਾਫ ਜੇ ਜਿਹੜੇ ਭਰਤੀ ਕਰਨ ਡੇ ਆ, ਉਹ ਪੰਜਾਬ ਤੋਂ ਬਾਹਰਲੇ ਸਾਰੇ ਕਰਨ ਡੇ ਆ, ਵੀ ਜਦੋਂ ਕਿ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਆਪਣੇ ਸਟੂਡੈਂਟ ਜਿਹੜੇ PhD ਕਰ ਚੁੱਕੇ ਆ, ਹੈ ਨਾ, ਉਹਨਾਂ ਨੂੰ ਘੱਟ ਪ੍ਰਾਇਓਰਟੀ ਦਿੱਤੀ ਜਾਂਦੀ ਅਤੇ ਬਾਹਰਲਿਆਂ ਨੂੰ ਜ਼ਿਆਦਾ ਪ੍ਰਾਇਓਰਟੀ ਦਿੱਤੀ ਜਾਂਦੀ ਇੱਥੇ।
ਲੱਗਦਾ ਫਿਰ ਜੇ ਆਪਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਅੱਜ ਪ੍ਰਵਾਸੀ ਰਾਜ ਆ ਰਿਹਾ ਵਾ, ਕਿਉਂਕਿ ਪੰਜਾਬੀਆਂ ਨੂੰ ਤੇ ਆਪਾਂ ਮੌਕੇ ਦੇ ਨਹੀਂ ਰਹੇ, ਜਿਨ੍ਹਾਂ ਦੇ ਹੱਕ ਬਣਦੇ ਆ ਪੰਜਾਬ ਦੇ ਵਿੱਚ ਉਹਨਾਂ ਨੂੰ ਨੌਕਰੀ ਨਹੀਂ ਮਿਲਦੀਆਂ, ਫਿਰ ਵਿਦੇਸ਼ ਵੀ ਜਾਣਾ ਲਾਜ਼ਮੀ ਹੈ।
ਹਾਂਜੀ, ਇਹ ਤਾਂ ਫਿਰ ਹੋਣਾ ਹੀ ਹੈ, ਇੱਦਾਂ ਤਾਂ ਹੋਣਾ ਹੀ ਹੈ ਜਦੋਂ ਆਪਾਂ ਇੱਥੇ ਮੌਕੇ ਨਹੀਂ ਦੇਵਾਂਗੇ। ਵੀ ਜਦੋਂ ਆਪਣੇ students ਜਿਹੜੇ ਇੱਥੇ ਪੜ੍ਹਦੇ ਆ, ਇੰਨਾ PhD ਕਰਕੇ ਵੀ ਜੇ ਉਹਨਾਂ ਨੂੰ ਕੋਈ ਜੋਬ ਨਹੀਂ ਮਿਲਦੀ, ਤਾਂ ਫਿਰ ਜੇ ਥੱਲੜੇ ਲੈਵਲ ਦੇ ਜਿਹੜੇ ਸਟੂਡੈਂਟ ਉਹਨਾਂ ਦੇ ਵੇਖ ਕੇ ਉਹਨਾਂ ਵੱਲ ਫਿਰ ਬਾਹਰ ਨੂੰ ਹੀ ਮੂੰਹ ਕਰਨਾ ਆਪਣਾ, ਇੱਦਾਂ ਹੀ ਆ।
ਸੋ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਵਿਦਿਆਰਥੀ ਨੇ ਗੁਰੂ ਨਾਨਕ ਦੇਵ university ਦੇ ਭੁੱਖ ਹੜਤਾਲ ਦੇ ਉੱਪਰ ਬੈਠ ਗਏ ਨੇ ਅਣਮਿੱਥੇ ਸਮੇਂ ਲਈ, ਜ਼ਰੂਰ ਆਪਣੇ ਹੱਕਾਂ ਲਈ ਆਪਣੀਆਂ ਜਿਹੜੀਆਂ ਮੰਗਾਂ ਜਿਹੜੀਆਂ ਰੱਖਦੇ university ਸਾਹਮਣੇ। ਭਾਜੀ, ਤੁਸੀਂ ਵੀ ਜ਼ਰੂਰ ਆਪਣਾ ਜਿਹੜਾ ਪੋਸਟਰ ਫੜਿਆ ਹੋਇਆ ਕਿ ਸਿੱਖ ਕਤਲੇਆਮ 1984 ਦੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਸੰਬੰਧੀ ਤੁਸੀਂ ਇਹ ਪੋਸਟਰ ਫੜਿਆ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ।
ਜੀ, ਸਿੱਖ 1984 ਕਤਲੇਆਮ 'ਚ ਜਿਹੜੇ ਘਰ ਬਰਬਾਦ ਹੋਏ, ਜਿਨ੍ਹਾਂ ਦੇ ਕਾਰੋਬਾਰ ਬਰਬਾਦ ਹੋ ਗਏ, ਮਤਲਬ ਆਮ ਪਿੰਡਾਂ ਦੇ ਨੌਜਵਾਨ ਸੀ ਜਾਂ ਪਰਿਵਾਰ ਸੀ ਜਿਹੜੇ 1984 ਕਤਲੇਆਮ 'ਚ ਬਰਬਾਦ ਹੋਏ ਨੇ, ਉਹਨਾਂ ਦਾ ਕੋਟਾ ਸੀ 2%। ਇਹਨਾਂ ਉਹ ਵੀ ਖਤਮ ਕਰਤਾ, ਉਹਨੂੰ ਵੀ ਕਨਵਰਟ ਕਰਕੇ ਇਹਨਾਂ ਐਕਸ ਸਰਵਿਸਮੈਨ ਦੇ ਕੋਟੇ ਵਿੱਚ ਕਨਵਰਟ ਕਰਤਾ। ਕਿ ਉਹਨਾਂ ਅਸੀਂ ਇਹ ਕਹਿੰਦੇ ਵੀ ਉਹਨਾਂ ਦਾ ਵੀ ਇਹਨੂੰ ਹੱਕ ਮਿਲਣਾ ਚਾਹੀਦਾ ਕਿ ਉਹਨੂੰ 7% ਰੂਰਲ ਏਰੀਆ ਦਾ ਕੋਟਾ ਸੀ, 3% ਬਾਰਡਰ ਏਰੀਆ ਦਾ ਕੋਟਾ ਸੀ, ਇਹਨਾਂ ਸਾਰਾ ਖਤਮ ਕਰਕੇ ਇਹਨਾਂ ਐਕਸ ਸਰਵਿਸਮੈਨ ਕੋਟੇ 'ਚ ਕਨਵਰਟ ਕਰਤਾ। ਤੇ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਏਰੀਏ ਨੂੰ, ਉਹਨਾਂ ਬੱਚਿਆਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਜਿਨ੍ਹਾਂ ਲਈ ਇਹ university ਬਣੀ ਸੀ।
ਇਹਦੇ ਪਿੱਛੇ ਕਾਰਨ ਕੀ ਹੈ? ਕਿਤੇ ਉਹ ਪਿੱਛੇ ਕਿਤੇ ਆਹ ਸੋਚ ਤੇ ਨਹੀਂ ਕਿ ਜੇ 84 ਦੇ ਵਿੱਚ ਜੋ ਕੁਝ ਹੋਇਆ ਵਾ, ਜਿਹੜਾ ਕਤਲੇਆਮ ਹੋਇਆ ਵਾ, ਉਹਨੂੰ ਭੁਲਾਉਣ ਲਈ ਜਾਂ ਉਹਨਾਂ ਦੇ ਹੱਕ ਮਾਰਨ ਲਈ ਤਾਂ ਨਹੀਂ ਕੁਝ ਲੱਗਦਾ ਕੋਈ ਇਹੋ ਜਿਹੀ ਜਿਹੜੀ ਚੀਜ਼ ਕੀਤੀ ਗਈ ਹੈ?
ਇਹ ਹੋ ਸਕਦਾ ਇਹ ਸੋਚ ਹੋਵੇ ਉਹਨਾਂ ਦੀ, ਪਰ ਮੈਂ ਸੋਚਦਾ ਵਾਂ ਵੀ ਇਹਨਾਂ ਦੀ ਇਹ ਸੋਚ ਹੈ ਵੀ ਇਹ ਜਿਹੜੇ ਸ਼ਹਿਰੀ ਏਰੀਏ ਦੇ ਬੱਚੇ ਨੇ ਜਾਂ ਥੋੜ੍ਹੇ ਵੱਡੇ ਹਾਈ ਕਲਾਸ ਬੱਚੇ ਨੇ, ਉਹਨਾਂ ਨੂੰ ਐਡਮਿਸ਼ਨ ਦਿੱਤੀ ਜਾਵੇ, ਪਿੰਡਾਂ ਦੇ ਬੱਚਿਆਂ ਨੂੰ ਨਾ ਐਡਮਿਸ਼ਨ ਦਿੱਤੀ ਜਾਵੇ ਕਿ ਜਿਹੜੇ ਆਪਦੇ ਹੱਕ ਮੰਗਦੇ ਨੇ ਜਾਂ ਕੁਝ ਵੀ, ਉਹਨਾਂ ਨੂੰ ਇਸ university ਕੱਢ ਦਿੱਤਾ ਜਾਵੇ। ਜ਼ਿਆਦਾ ਇਹਨਾਂ ਦਾ ਇਹੀ ਸੋਚ ਹੈ।
ਸੋ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਜਿਹੜੇ ਰੱਖ ਕੇ ਇੱਥੇ ਵਿਦਿਆਰਥੀ ਖੜੇ ਨੇ ਤੇ ਕਹਿੰਦੇ ਉਦੋਂ ਤੱਕ ਡਟੇ ਰਵਾਂਗੇ ਜਦੋਂ ਤੱਕ ਸਾਡੀਆਂ ਜਿਹੜਾ ਮੰਗਾਂ ਦਾ ਜਿਹੜਾ ਹੱਲ ਨਹੀਂ ਦਿੱਤਾ ਜਾਂਦਾ। ਸੋ ਜ਼ਰੂਰ ਦੇਖਣਾ ਹੋਵੇਗਾ ਕਿੰਨੇ ਸਮੇਂ ਤੱਕ ਜਿਹੜੇ ਇੱਥੋਂ ਦੇ ਵਿਦਿਆਰਥੀ ਇੱਥੇ ਡਟੇ ਰਹਿਣਗੇ। ਸੋ ਜੁੜੇ ਰਹੋ ਸਿਟੀ ਹੈਡਲਾਈਨਸ ਨਾਲ, ਮੈਂ ਦਾਨਿਸ਼, ਅੰਮ੍ਰਿਤਸਰ।